ਆ ਗੱਲ ਕਰ ਲਓ ਐਮਐਲਏ ਸਾਹਿਬ ਨਾਲ, ਐਮਐਲਏ ਰੋਪੜ।
ਸਾਰੇ ਵਾਸਤਾ ਬੈਠੇ ਵੀਰ ਜੀ ਝੁੰਗੀ ਲਾ ਕੇ। ਹੈ ਬ੍ਰਦਰ, ਝੁੰਗੀ ਲਾ ਕੇ ਵਾਸਤਾ ਲਾ ਕੇ ਬੈਠੇ
ਦੇਖੋ ਵੀਰੇ ਪਿੱਛੇ ਪਾਣੀ।
ਹੈ।
ਭੱਜਦੇ ਕਾਹਨੂੰ ਆ ਕੋਲ ਨੂੰ ਤਾਂ ਗੱਲ
ਆਜੋ ਆਜੋ, ਆਪਣੇ ਭਰਾ ਆਏ ਤੁਸੀਂ ਯਾਰ, ਆਪਣੇ ਨਾਲ ਨਹੀਂ ਤੁਸੀਂ ਗੱਲ ਕਰੋ।
ਦੱਸੋ ਉਹ ਵੀਰ ਦੌੜਨ ਵਾਲੀ ਗੱਲ
ਗੱਲੇ ਕਰਨੀ ਆ ਤੁਹਾਡੇ ਨਾਲ।
ਹੈ
ਆ ਕਾਪੀਆਂ ਦਿਖਾ ਦੇ ਨੇ ਕਿਆ ਇਹਦੀ ਕਾਪੀ।
ਆ ਦੱਸੋ ਸਹੀ ਵੀ।
ਉਹ ਆ ਤਾਂ ਜਾਓ, ਗੱਲ ਤਾਂ ਸੁਣੋ।
ਆ ਬੋਤਲ ਦੀ ਫੋਟੋ ਬਣਾ ਯਾਰ, ਬੋਤਲ
ਇਹਦੇ ਫੋਟੋ ਵੀ ਖਿੱਚ ਲਓ, ਵਿੱਚੇ ਵੀਡੀਓ ਬਣਾ ਲਓ ਨਾ ਦੌੜ ਜਾਂਦੀ ਫਿਰ।
ਦਿਖਾਇਓ ਦਿਖਾਇਓ, ਬਣਾ ਲਓ। ਇੱਧਰ ਦਿਖਾਇਓ, ਦਿਖਾਇਓ ਵੀਡੀਓ।
ਭਾਈ ਕੇ ਬਣਾਇਆ ਉਧਰ ਨੂੰ ਬਣਾਓ।
ਖੋਲ ਖੋਲ ਕੇ ਦਿਖਾ ਦਿਓ।
ਇਹ ਦੇਖੋ
ਪੂਰੀ ਸਪੀਚ ਬਣਵਾ ਲਓ ਭਾਜੀ, ਸਪੀਚ ਬਣਾ ਲਓ।
ਬੋਲੋ ਜੀ।
ਕਿੱਥੇ ਕਹਿੰਦੀ ਕਾਂਗਰਸ ਸਰਕਾਰ ਹੈ ਅਸੀਂ ਗੁੰਡਾ ਪਰਚੀ ਮੈਨਿੰਗ ਬੰਦ ਕਰਨੀ ਹੈ,
ਵੀ ਗੁੰਡਾ ਪਰਚੀ ਬੰਦ ਕਰੋ।
ਆਇਆ
ਪਰਚੀਆਂ ਲਾ ਕੇ ਬੈਠੇ ਐ। ਇਹ ਰਾਜ ਹੋ ਰਿਹਾ ਹੈ ਵੀ ਕੈਪਟਨ ਦੀ ਸਰਕਾਰ ਵਿੱਚ।
ਤਰੀਕ ਤਰੀਕ ਦਿਖਾਓ ਜੀ ਕਿਹੜੀ ਅੱਜ ਆ, ਤਰੀਕ ਚੰਗਲ ਰੱਖ ਕੇ ਦਿਖਾ ਦਿਓ, ਕੈਮਰਾ ਲੱਗੇ ਨੂੰ ਮਾਰ ਦਿਓ।
ਆ 17 ਤਰੀਕ ਵੀ ਹੋ ਲਈ ਹੈ, ਆ 17 ਤਰੀਕ ਦੀਆਂ ਸਾਰੀਆਂ ਪਰਚੀਆਂ ਕੱਟ ਹੋ ਰਹੀਆਂ ਐ।
11 ਦੀ ਸਰਕਾਰ ਕੋਲ
ਪੂਰਾ ਸਪੀਚ ਕਰੋ ਔਰ ਕਾਰਡ ਦਿਖਾ ਲਓ,
ਇਹ ਰਿਕਾਰਡ ਸਾਡੇ ਕੋਲ ਹੈ। ਕੈਪਟਨ ਸਾਹਿਬ ਆ ਕੇ ਦੇਖ ਲਓ ਹੁਣ ਆ ਕੇ ਇਹ ਇਲਾਕੇ ਦਾ ਕਿਆ ਹੱਲ ਕਰਨਾ ਤੁਸੀਂ।
ਲਿਖਿਆ ਵਾ ਕਹਿ ਪਰ
ਇਹ ਟਰੱਕ ਦੀ ਪਰਚੀ ਕਿੰਨਾ, ਟਰੱਕ ਨੰਬਰ, ਗੱਡੀ ਕਿੰਨੀ ਨੰਬਰ ਹੈ, ਇਹ ਸਾਰਾ ਕੁਝ ਕੱਟ ਰਹੇ ਪਰਚੀਆਂ ਕਰ ਬਣਾਈ ਆ। ਡੀਐਸਪੀ ਨੂੰ ਫੋਨ ਲਾ, ਡੀਐਸਪੀ ਨੂੰ ਫੋਨ ਜਰਾ।
ਇਹਨਾਂ ਦੇ ਗੁੰਡਿਆਂ ਦੇ ਵੀ
ਕਿਹਨੇ ਬਿਠਾ ਲਿਆ ਵਾ ਕਿਹਨੇ ਤੁਹਾਨੂੰ ਯਾਰ, ਦੱਸੋ ਸਹੀ ਮੈਨੂੰ।
ਇਹ ਤੇ ਨਾ ਪੁੱਛ ਲਓ ਭਾਜੀ, ਬਾਈ ਨੇ ਪਾਕਿਸਤਾਨ ਤਾਂ ਇੱਥੇ ਦਾ ਹੀ ਹੈ ਲੋਕ, ਮੇਨ ਬੰਦੇ ਗਏ ਵੇ ਜੀ।
ਨਾ ਦੱਸੋ ਕੌਣ
ਹਾਂ,
ਇਹਦੇ ਕਿਹੜੇ ਮੇਨ ਬੁਲਾਓ ਯਾਰ।
ਕੌਣ ਹੈ ਮੇਨ?
ਇਹ ਇਲਾਕੇ ਨੂੰ ਕਿਉਂ ਬਰਬਾਦ ਲੱਗੇ ਕਰਨ ਬਾਈ ਤੁਸੀਂ? ਇਹਦੀ ਜਾਨ ਬਚਾ ਲਓ ਯਾਰ ਇਸ ਇਲਾਕੇ ਦੀ, ਇਸ ਤਰ੍ਹਾਂ ਨਾ ਬਰਬਾਦ ਕਰੋ। ਮੈਨੂੰ ਦੱਸੋ ਕਿਹਨੇ ਬੁਲਾਇਆ ਤੁਹਾਨੂੰ?
ਦੇਖੋ ਭਾਜੀ ਕਿਵੇਂ ਭੱਜ ਰਹੇ ਨੇ ਰਿਐਲਿਟੀ ਵਾਲੇ, ਗੁੰਡਾ ਟੈਕਸ ਵਾਲੇ।
ਕੌਣ ਆ ਬਈ ਮੇਨ? ਇਹ ਗੁੰਡਾ ਟੈਕਸ ਵਾਲੇ ਭੱਜ ਕੇ ਜਾ ਰਹੇ ਆ।
ਗੁੰਡਾ ਟੈਕਸ ਵਾਲੇ ਭੱਜ ਰਹੇ ਆ। ਬਈ ਡੀਐਸਪੀ ਨੰਦ ਸਾਹਿਬ।
ਚਲਾ ਜਰਾ।
ਕਹਿ ਦੀ ਐਮਐਲਏ ਰੋਪੜ ਗੱਲ ਕਰਨਗੇ, ਪਹਿਲਾਂ ਦੱਸ ਦਿਆ ਪਹਿਲਾਂ
ਗੱਲ ਕਰਦੇ ਬਣਾ ਲਿਓ।
ਹਾਂਜੀ, ਸਤਿ ਸ਼੍ਰੀ ਅਕਾਲ ਡੀਐਸਪੀ ਸਾਹਿਬ। ਸਤਿ ਸ਼੍ਰੀ ਅਕਾਲ। ਸਾਰਾ ਦੇਖੋ ਗੁੰਡਾ ਪਰਚੀ ਵਾਲੇ ਬੈਠੇ ਆ, ਮੈਂ ਹਰੀਪੁਰ ਖੱਡ ਵਿੱਚ ਬੈਠੇ ਆ।
ਗੱਲ ਕਰਦੇ ਪਹਿਲਾਂ ਐਮਐਲਏ।
ਇੱਥੇ ਟਰੱਕਾਂ ਦਾ ਜਾਮ ਲਾਇਆ ਹੋਇਆ, ਐਕਸੀਡੈਂਟ ਵੀ ਹੋਇਆ ਵਾ ਹੈ, ਟਿੱਪਰ ਵੀ ਰੋਕੇ ਵੀ ਆ, ਕੋਈ ਵੀ ਦੇਖ ਨਹੀਂ ਰਿਹਾ, ਕੋਈ ਪ੍ਰਸ਼ਾਸਨ ਨਹੀਂ ਆ ਕੇ ਦੇਖ ਰਿਹਾ ਬਿਲਕੁਲ ਵੀ ਨਾ। ਹਾਂ, ਆ ਗੁੰਡਾ ਪਰਚੀਆਂ ਵਾਲੇ ਮੇਰਾ ਮੋਹਰਾ ਮੋਹਰਾ ਜਾ ਰਹੇ, ਮੈਂ ਕਾਪੀਆਂ ਫੜ ਕੇ ਹੱਥ 'ਚ ਬੈਠਾ ਇਸ ਟਾਈਮ। ਹਾਂਜੀ ਹਾਂਜੀ, ਹਰੀਪੁਰ।